ਉਹ ਕੌਣ ਆ ਬਈ?
ਉਹ ਸ਼ਰਾਬੀ ਜਿਹਾ ਲੱਗਦਾ ਯਾਰ ਕੋਈ।
ਭੱਜ ਲੋ ਓਏ, ਆ ਜਾ, ਫੜ ਲੈ ਭੈਣ ਚੁੱਪ, ਫੜ ਫੜ।
ਓਏ ਹੋ ਹੋ ਓਏ ਭੈਣ ਚੋਦਾ ਬੰਦਾ, ਓ ਤੇਰੀ ਭੈਣ ਨੂੰ ਬੰਦਾ ਪਿਆ
ਨੀ ਦੇਖਿਆ ਕੀ ਖੜ ਜਾ, ਖੜ ਜਾ,
ਬਾਈ ਰੁਕ।
ਭੈਣ ਚੋਦਾ।
ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ ਬੱਬੇ ਦੇ, ਇੱਕ ਮਿੰਟ।
ਭੈਣ ਦਾ ਖਸਮਾ, ਟਿਕ ਜਾ ਪਰਾਂ, ਚੱਲਦੇ ਆ ਬਸ।
ਓਏ ਬੱਬੇ ਵਾਪਸ ਕੇ।
ਓਏ ਮੋੜ ਗੱਡੀ ਯਾਰ, ਗੱਡੀ ਵਾਪਸ ਮੋੜ ਤੂੰ।
ਓਏ ਯਾਰ ਕਿੰਨਾ ਕੁ ਪਿੱਛੇ ਜਾ? ਓਏ ਇੱਕ ਮਿੰਟ ਭਾਈ ਬਣ ਕੇ।
ਓਏ ਭੈਣ ਦਾ ਖਸਮਾ, ਮਰਾ ਦੇਗਾ ਯਾਰ ਤੂੰ।
ਬਾਈ ਇੱਕ ਮੇਰੀ ਗੱਲ ਸੁਣ ਯਾਰ, ਕੰਮੀ
ਬਾਈ ਮੇਰੀ ਗੱਲ ਤਾਂ ਸੁਣ ਲੈ ਯਾਰ।
ਭੈਣ ਚੋਦਾ ਸਾਲਿਆ ਲੁੱਟਣ ਵਾਲੇ
ਜਾਂਦਾ ਉਹ, ਹਲਦਾ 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 ਹਲਦਾ।
ਓਏ
ਜੇ ਨਾਲ ਲੈ ਗਏ ਸਾਲਿਆ ਤਾਂ ਵੀ ਪੁਲਿਸ ਕੇਸ ਬਣ ਜੂ, ਤਾਂ ਮਾਰਾ ਦੇਣਗੇ ਸਾਲੇ ਜੇ ਹੈਲਪ ਹੁਲਪ ਵੀ ਕਰੀ।
ਉਹ ਕੋਈ ਚੱਕਰ ਨਹੀਂ, ਕੈਮਰਾ ਚੱਲ ਰਿਹਾ ਆਪਣੇ, ਵੀਡੀਓ ਚੱਲਣ ਲੱਗ ਰਹੀ ਹੈ ਯਾਰ। ਆਪਾਂ ਯਾਰ ਫਿਰ ਵੀ ਯਾਰ ਹੁਣ ਆਪਾਂ ਹੁਣ ਆਪਾਂ ਕਿਹੜਾ ਵੀ ਉਹ ਕਰਿਆ ਯਾਰ।
ਦੇਖ ਲੈਨੇ,
ਭੈਣ ਦਾ ਖਸਮਾ, ਮੈਨੂੰ ਤਾਂ ਸ਼ਰਾਬੀ ਲੱਗਦਾ ਬਾਈ। ਕਈ
ਓ ਯਾਰ ਇੱਕ
ਦੇਖ ਲੈਨੇ, ਇੱਕ
ਵਾਰੀ ਲੁੱਟ ਖੋਹ ਵਾਲੇ ਵੀ ਹੁੰਦੇ ਆ।
ਵੱਡੇ ਵੀਰ ਇੱਕ ਵਾਰੀ ਚੈੱਕ ਕਰ ਲੈਂਦੇ, ਦੇਖ ਯਾਰ ਕੋਈ ਚੱਕਰ ਨਹੀਂ ਯਾਰ, ਬੰਦੇ ਸੁੱਖ ਨਾਲ ਬਥੇਰੇ ਆ ਯਾਰ, ਐ ਕੀ ਐ ਕੀ ਹੁੰਦਾ
ਵਾਰੀ ਦੇਖ ਲੈਨੇ ਯਾਰ, ਦੇਖ ਲੈਨੇ।
ਗਾਣੇ ਬੰਦ ਕਰ ਭੈਣ ਦੀ
ਯਾਰ।
ਦੇਖੋ ਬਈ ਯਾਰ,
ਲੰਨ ਪਹਿਲਾਂ ਤਾਂ ਗਾਣੇ
ਹੈ ਖੜ ਜਾ, ਖੜ
ਦੇਖ ਲਓ ਯਾਰ, ਗਾਣੇ ਬੰਦ ਕਰ ਦੇ
ਬੰਦ ਕਰ ਪਹਿਲਾਂ ਤਾਂ।
ਜਾ, ਇੱਕ ਮਿੰਟ ਰੋਕ ਲੈ, ਰੋਕ ਲੈ, ਰੋਕ ਲੈ।
ਬਾਈ, ਗਾਣੇ ਬੰਦ ਕਰ।
ਐ ਕਰੀ ਮੜਾ ਤਗੜੇ ਹਥਿਆਰ ਹੈ, ਕੁਛ ਹੈਗਾ ਗੱਡੀ 'ਚ ਮਾੜਾ ਮੋਟਾ ਸੰਦ?
ਮੇਰੀ ਸੁਣ ਗੱਲ, ਮੇਰੀ ਸੁਣ ਗੱਲ, ਗੱਡੀ 'ਚ ਤਾਂ ਭੈਣ ਦਾ ਖਸਮਾ ਕੁਛ ਨਹੀਂ ਹੈਗਾ। ਓਏ ਓਏ ਪਿੱਛੇ ਪਿਆ ਦੇਖੀ ਕੁਛ ਮਾੜਾ ਜਿਹਾ
ਐ ਕਰ ਬਾਈ, ਬੰਦੀ ਬਹੁਤ ਆ ਆਪਾਂ, ਤੂੰ ਮਾੜਾ ਜਿਹਾ ਦੇਖ ਲਓ ਯਾਰ, ਦੋ ਜਣੇ ਲਿਬੜ
ਚੱਲ ਕੋਈ ਗੱਲ ਨਹੀਂ, ਚੈੱਕ ਕਰ,
ਹੈ।
ਕੇ ਪਹਿਲਾਂ ਦੇਖ ਲਓ
ਇੱਕ ਵਾਰੀ ਚੈੱਕ ਕਰ ਲੈਂਦੇ ਆ, ਦੇਖਾ
ਭੈਣ ਚੋਦਾ
ਇੱਕ ਵਾਰੀ।
ਕੌਣ ਹੈ, ਕੀ ਗੱਲ ਆ।
ਲੱਤਾਂ ਵੀ ਹਿੱਲੀ ਜਾਂਦੀਆਂ ਨੇ ਉਹਦੀਆਂ
ਹਿੱਲੀ ਤਾਂ ਜਾਂਦਾ ਯਾਰ, ਕਈ ਵਾਰੀ ਬਾਈ ਚਾਂਸ ਯਾਰ ਕੋਈ ਤਿਉਹਾਰ ਦਾ ਟਾਈਮ ਸੀ ਯਾਰ, ਹੁਣ ਲੋਹੜੀ ਲੰਘ ਕੇ ਹਟੀ ਯਾਰ, ਕਈ ਵਾਰੀ ਬਾਈ ਚਾਂਸ ਬੰਦਾ ਪੀਤੀ ਖਾ ਡਿੱਗ ਜਾਂਦਾ ਯਾਰ, ਸੈੱਟ ਡਿੱਗ ਜਾਂਦਾ ਯਾਰ।
ਕਈ ਵਾਰ ਸੈੱਟ ਸੁੱਟ ਹੋ ਕੇ ਡਿੱਗ ਜਾਂਦਾ ਹੁੰਦਾ ਯਾਰ।
ਸਾਲੇ, ਨਾ ਤਾਂ ਕੋਈ ਉਹਦੇ ਸੱਟ ਵੱਜੀ ਲੱਗਦੀ ਆ, ਕੁਛ ਹੋਰ ਆ।
ਓ ਯਾਰ ਓ ਵੱਡੇ ਵੀਰ ਠੰਡ ਬਹੁਤ ਆ ਯਾਰ।
ਭੈਣ ਦਾ ਕਸਮ ਮਰਾ ਨਾ ਦਈਓ ਯਾਰ ਤੁਸੀਂ ਕਿਤੇ,
ਓਏ ਠੰਡ ਬਹੁਤ ਆ ਭੈਣ ਚੋ, ਰਾਤ ਨੂੰ ਊਂ ਆਕੜ ਕੇ ਮਰ ਜੂ ਯਾਰ।
ਦੇਖ ਲੈਨੇ ਆ ਯਾਰ,
ਓ ਯਾਰ ਇੱਕ ਵਾਰੀ ਚੈੱਕ ਤਾਂ ਕਰ ਲਈਏ ਬਾਬੇ ਯਾਰ।
ਉਹ ਲਵੇ ਨਹਿਰ ਹੈ ਭੈਣ ਚੋਦ ਦਾ।
ਸਾਲੇ
ਚੱਲ ਇੱਕ ਵਾਰੀ ਚੱਲ, ਚੱਲ
ਦੇਖੋ ਯਾਰ,
ਮਰਾ ਨਾ ਦਈਓ।
ਇੱਕ ਵਾਰੀ ਚੈੱਕ ਕਰ ਲਈਏ।
ਚੱਲ ਦੇਖ ਲੈ
ਐ ਕਰੋ ਮਾੜਾ ਜਿਹਾ ਦੇਖ ਲਓ
ਕਿਹੜਾ ਬਾਈ। ਓਏ
ਹੈਲੋ ਓ ਬਾਈ, ਹੈਲੋ ਕਿਹੜਾ ਓਏ? ਓ ਹੈਲੋ ਕੌਣ ਹੈ ਇੱਥੇ? ਕਿਵੇਂ ਪਿਆ ਵਿਚਾਲੇ? ਹੈਲੋ ਓ ਖੜੋ, ਓ ਕੌਣ ਆ ਬਾਈ?
ਉਹ ਸ਼ਰਾਬੀ ਜਿਹਾ ਲੱਗਦਾ ਯਾਰ ਕੋਈ।
ਹੈਲੋ ਖੜੋ, ਖੜੋ, ਹੈਲੋ ਕੌਣ ਕੈਮਰਾ ਬਾਈ, ਕੌਣ ਆ ਤੂੰ? ਹੈਲੋ ਹੈਲੋ ਓ ਕਿਹੜਾ ਪਿੰਡ ਆ ਤੇਰਾ? ਹੈਲੋ ਬਾਈ ਕੌਣ ਆ ਤੂੰ? ਹੈਲੋ ਹੈਲੋ ਓਏ ਹੈਲੋ ਓਏ ਆਇਓ ਸਾਰੇ, ਆਇਓ, ਲੱਕੜ ਗਏ, ਆਇਓ ਲੱਕੜ ਗਏ।
ਬਾਈ, ਹੋਰ ਵੀ ਨੇ ਬੰਦੇ। ਉਹ ਭੈਣ ਚੋ ਉਹਦੀ ਉਹਦੀ ਉਹਦੇ ਹੱਥ। ਭੱਜ ਲੋ ਓਏ, ਆ ਜਾ, ਫੜ ਲੈ ਭੈਣ ਚੁੱਪ, ਫੜ ਫੜ।
ਓਏ ਹੋ ਹੋ ਪਰਲਾ ਬੰਦਾ
ਓਏ ਭੱਜ ਗਿਆ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਭੱਜ।
ਭੈਣ ਦਾ ਖਸਮਾ ਭੱਜ ਗਏ,
ਭੱਜ ਗਏ,
ਭੈਣ ਦਾ ਖਸਮਾ ਭੱਜ ਗਏ।
ਭੱਜ ਗਏ ਭੈਣ ਚੋ।
ਫੜ ਲਿਆ ਸੀਗਾ। ਓਏ ਉਧਰ ਦੇਖ ਕੇ ਆਨੇ, ਉਧਰ ਦੇਖ ਕੇ ਆਨੇ, ਉਧਰ ਦੇਖ ਕੇ ਆਨੇ।
ਇੱਧਰ ਲਈ ਭਾਗੇ ਬਾਈ।
ਇੱਧਰ ਇੱਧਰ ਆ ਜਾ, ਇੱਧਰ ਆ ਜਾ ਗਿੱਲ।
ਉਹ ਇੱਧਰ ਦੇਖ ਗਿੱਲ, ਇੱਧਰ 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 ਇੱਧਰ
ਓਏ ਬੱਟਾ ਚੱਕ ਭੈਣ ਚੋ,
ਇੱਧਰ ਦੇਖ ਬਾਈ।
ਖੜਦਾ ਖੜਦਾ ਭੈਣ ਚੋਦ ਕੋਈ ਗੱਡੀ 'ਚ ਵੀ।
ਰੋੜਾ ਚੱਕ।
ਨਾ ਬੱਬੇ, ਕੁਛ ਚੱਕ ਲੈ, ਚੱਕ ਲੈ ਕੁਛ, ਪਾ ਲੈ, ਪਾ ਲੈ, ਪਾ ਲੈ, ਚੱਕ ਕੁਛ।
ਇੱਕ ਮਿੰਟ, ਓਏ ਇੱਥੇ ਚੱਕ ਲੈ ਇੱਟਾਂ, ਰੋੜਾ ਰੂੜਾ ਚੱਕ ਲੈ।
ਉਹ ਜਾਂਦੇ ਨੇ, ਉਹ ਜਾਂਦੇ ਨੇ, ਫੜ ਫੜ।
ਓਏ ਹੋ ਜਾਂਦੇ ਨੇ ਬਾਬਾ, ਹੋ ਜਾਂਦੇ ਨੇ, ਹੋ ਜਾਂਦੇ।
ਯਾਰ ਘਰਾਂ ਦੇ ਵਾਲਾ ਵਾਂਗ
ਓਏ ਹੱਡ ਗਿਆ ਭੈਣ ਚੋਦ ਚ ਮੈਂ ਕੀ ਆ।
ਓਏ ਇੱਕ ਮਿੰਟ, ਆ ਚੱਕ ਰੋੜਾ ਇਹ ਦੇ ਦੇ ਭੈਣ ਦੇ ਲੜ, ਕੱਲ ਨੂੰ ਹੋਰ ਲੁੱਟ।
ਛੱਡ, ਪ- ਪਰਾਂ ਡਿੱਗਦੇ, ਪਰਾਂ ਡਿੱਗਦੇ, ਪਰਾਂ ਡਿੱਗਦੇ।
ਓਏ ਇੱਟ ਚੱਕ, ਇੱਟ ਇੱਟ ਭੈਣ ਦੀ ਲੰਨ।
ਓਏ ਓਏ, ਇੱਟ ਨੂੰ ਕੀ ਕਰੇ, ਪਹਿਲਾਂ ਦੇਖਤਾ ਲੈ ਭੈਣ ਚੋਦ ਕੀ ਪਤਾ ਕੀ ਸਾਨੂੰ ਹੁੰਦਾ ਹੈ।
ਓਏ ਆ ਚੱਕ ਭੈਣ ਦੀ।
ਬਾਈ ਕੋ ਚੱਕ ਲੈ ਇੱਥੋਂ ਡੰਡਾ, ਹੋਰ ਚੱਕ ਕੁਛ
ਓਏ ਉਹਨੂੰ ਵੀ ਪਾ ਫੜਾ ਦਿੰਦਾ ਨਾ, ਕਿੱਧਰ ਗਿਆ?
ਉਹ ਛੱਡ ਪਰਾਂ ਯਾਰ।
ਤਕੜਾ ਆ, ਤਕੜੀ ਚੀਜ਼ ਚੱਕ, ਤਕੜੀ
ਓਏ ਆ ਜਾਓ ਓਏ ਸਾਰੇ।
ਤਕੜੀ ਚੀਜ਼ ਚੱਕ, ਤਕੜੀ ਤਕੜੀ ਤਕੜੀ।
ਭੈਣ ਚੋਦ
ਭੈਣ ਦੀ ਲੰਨ,
ਆ ਚੱਕ, ਆ ਚੱਕ, ਆ ਚੱਕ,
ਗਏ ਤਾਂ ਇੱਧਰ ਨੂੰ ਨੇ ਸਾਲੇ।
ਭੈਣ ਜਦੋਂ ਕੱਲ ਨੂੰ ਕਿਸੇ ਹੋਰ ਨੂੰ ਲੁੱਟਣਗੇ।
ਇਹਨੂੰ ਭੈਣ ਦੇ ਯਾਰ ਨੂੰ ਸਵਾਰ ਕੇ ਬੰਦੇ ਖੜ ਜਾ। ਆ ਕੀ ਓਏ, ਆ ਕੀ ਹੈ?
ਓਏ ਆ ਇੱਟ ਚੱਕ।
ਆ ਚੱਕ
ਓਏ
ਇਹਦਾ ਭੈਣ ਦਾ ਗੇਲਣਾ।
ਚੱਕ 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 ਚੱਕ।
ਕਿੱਥੇ
ਹੈਲੋ, ਭੱਜ ਗਏ ਭੈਣ ਦੇ।
ਭੈਣ ਚੋ ਭੱਜ ਗਏ ਬਾਈ, ਖੇਤ ਸੀ ਬਾਈ,
ਇੱਧਰ ਮਾੜਾ ਇੱਧਰ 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 ਮਾਰੀ ਲਾਈਟ,
ਐ ਭੈਣ ਦੇ ਖਸਮ ਦੇਖ,
ਭੱਜ ਗਏ ਭੈਣ ਚੋਦ,
ਲਾਈਟ ਇੱਧਰ ਮਾਰੀ ਮਾੜਾ, ਇੱਧਰ ਤਾਂ ਨਹੀਂ ਹੈਗੇ, ਦੇਖੀ ਇੱਧਰ ਇੱਧਰ ਆਈ।
ਇੱਧਰ ਕਰੀ ਲਾਈਟ।
ਨਾ ਇੱਧਰ ਵੀ ਨਹੀਂ ਹੈਗੇ। ਭੱਜ ਗਏ,
ਭੈਣ ਦੇ ਖਸਮ ਦੀ।
ਭੱਜ ਗਏ ਭੈਣ ਚੋਦ ਓਏ।
ਭੱਜ ਗਏ ਬਾਬੇ। ਹੋ
ਬੰਦ ਨਾ ਕਰੀ ਚੰਗਾ, ਵੀਡੀਓ ਨਾ ਬੰਦ ਕਰੀ।
ਕਾਹਨੂੰ ਭੈਣ ਚੋਦ, ਉਹਨਾਂ ਨੇ ਤਾਂ ਐਂ ਦੇਖ ਲਿਆ ਵੀ ਦੋ ਬੰਦੇ ਨੇ ਹੈਂ,
ਨਾ ਬਈ ਨਾ,
ਭੈਣ ਦੇ ਖਸਮਾਂ ਲੁੱਟ ਮਹਾ ਐਵੇਂ ਵਾਲੀਆਂ ਹੁੰਦੀਆਂ ਨੇ ਸਾਲਾ। ਭੈਣ ਤੋਂ ਰੋਕ ਰੋਕਣੀ ਨਹੀਂ ਗੱਡੀ, ਨਹੀਂ ਰੋਕਣੀ ਚਾਹੀਦੀ ਕਿਤੇ
ਐ ਪਤਾ ਨਹੀਂ ਭੈਣ ਚੋਦ ਵੀ ਬੈਠੇ ਵੀ ਕਿੰਨੇ ਨੇ। ਉਹ ਚੱਲ ਐ ਸੀਗਾ, ਮੈਂ ਚੱਲ ਯਾਰ ਇਨਸਾਨੀਅਤ ਤੌਰ ਤੇ ਆਪਣਾ ਫਰਜ਼ ਬਣਦਾ, ਚੱਲ ਰੋਕ ਲਈਏ ਯਾਰ ਬੰਦੇ ਨੂੰ ਹਨਾ।
ਆਪਾਂ ਕਿਹੜਾ ਕੱਚੇ ਬੰਦੇ ਸੀ।
ਹੁਣ ਆਪਾਂ ਨੂੰ ਕੀ ਪਤਾ ਸੀ ਭੈਣ ਚੋਦ ਵੀ ਐ ਲੁੱਟਾ ਖੋਹੀ ਵਾਲੀ ਨੇ ਭੈਣ ਦੇ ਯਾਰ।
ਭੈਣ ਚੋ ਬੰਦੇ ਖਤਰਨਾਕ ਸੀ ਯਾਰ।
ਉਹ ਵੀ ਭੈਣ ਬਾਈ।
ਜੋ ਫੜ ਲਿਆ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ, ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪਰਸੈਂਟ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ ਟੂਣੇ ਤੇ ਕੀਤਾ ਕਰਾਇਆ ਦਾ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹਾ ਪ੍ਰੇਮੀ।